ਜੀ, ਆਪਾਂ ਟੈਰਸ ਤੋਂ ਜਿਹੜੀਆਂ ਮਿਰਚਾਂ ਤੇ ਨਿੰਬੂ ਤੋੜ ਕੇ ਲਿਆਏ ਸੀ, ਉਹਨਾਂ ਨੂੰ ਆਪਾਂ ਧੋ ਸਵਾਰ ਕੇ ਧੁੱਪੇ ਵੀ ਸੁਕਾ ਲਿਆ ਵਾ। ਇਹਨਾਂ ਨੂੰ ਇੱਕ ਦਿਨ ਕੱਲ੍ਹ ਧੁੱਪ ਲਵਾ ਲਈ ਸੀ। ਇਹ ਚੰਗੀ ਤਰ੍ਹਾਂ ਇਸ ਤਰ੍ਹਾਂ ਸੁੱਕ ਗਈਆਂ ਨੇ। ਹੁਣ ਇਹ ਥੋੜ੍ਹੀਆਂ ਜਿਹੀਆਂ ਜਿਵੇਂ ਡਰਾਈ ਹੋ ਗਈਆਂ, ਪਾਣੀ ਨਹੀਂ ਲੱਗਾ ਹੋਣਾ ਚਾਹੀਦਾ। ਇਹ ਵੀ ਸੁਕਾ ਲਏ ਤੇ ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਲਾਹ ਲਵਾਂਗੇ ਇਸ ਤਰ੍ਹਾਂ। ਡੰਡੀਆਂ ਲਾਹੁਣ ਤੋਂ ਬਾਅਦ ਆਪਾਂ ਇਹਨਾਂ 'ਚ ਚੀਰੇ ਦੇ ਕੇ ਫਿਰ ਆਪਾਂ ਹਾਂਜੀ, ਹੁਣ ਆਪਾਂ ਦੇ ਲਏ ਚੀਰੇ ਮਿਰਚਾਂ ਨੂੰ ਤੇ ਨਾਲ ਅੰਬ ਦਾ ਮਸਾਲਾ ਕੱਢ ਲਿਆ ਇਸ ਤਰ੍ਹਾਂ। ਤੇ ਇਹਦੇ ਵਿੱਚ ਹੀ ਇਹ ਜਿਹੜਾ ਤੇਲ ਹੁੰਦਾ ਬਣਿਆ ਹੋਇਆ ਅੰਬ ਦੇ ਮਸਾਲੇ ਵਾਲਾ, ਇਹਦੇ ਵਿੱਚ ਆਈ ਹੁਣ ਇਹ ਭਿੱਜ ਜਾਣੀਆਂ। ਆਪਾਂ ਇੱਕ ਦੋ ਚਮਚ ਨਮਕ ਦੇ ਵੀ ਪਾਉਣੇ, ਚੀਰਾ ਦਿੱਤਾ ਜਿਹੜਾ ਮਿਰਚਾਂ ਦੇ ਵਿੱਚ ਨੂਣ ਦੀ ਫਿਰ ਘਾਟ ਹੋ ਜੂਗੀ ਨਹੀਂ ਤਾਂ। ਇਸ ਤਰ੍ਹਾਂ ਨਮਕ ਪਾ ਦੇਣਾ ਇੰਨਾ ਕੁ। ਬਾਕੀ ਦਾ ਅਚਾਰ ਦੇ ਵਿੱਚ ਨਮਕ, ਮਸਾਲੇ ਸਾਰਾ ਕੁਛ ਹੀ ਹੁੰਦਾ। ਬਸ ਇੰਨਾ ਕੁ ਨੂਣ ਬਹੁਤ ਕੜਛੀ, ਇਦੂੰ ਜ਼ਿਆਦਾ ਫਿਰ ਅਚਾਰ ਵਿੱਚ ਵੀ ਹੁੰਦਾ ਤੇ ਜ਼ਿਆਦਾ ਨਮਕ ਫਿਰ ਖਾਧਾ ਨਹੀਂ ਜਾਂਦਾ। ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦੇਣਾ ਇਹਦੇ ਵਿੱਚ, ਮਿਰਚਾਂ ਦੇ ਵਿੱਚ ਮਸਾਲਾ ਪੂਰਾ ਐ ਐਡ ਕਰਕੇ। ਆਪਾਂ ਪੂਰੀਆਂ ਚੰਗੀ ਤਰ੍ਹਾਂ ਇਸ ਤਰ੍ਹਾਂ ਆਪਾਂ ਹੁਣ ਪੂਰੀਆਂ ਚੰਗੀ ਤਰ੍ਹਾਂ ਮਿਕਸ ਕਰਤੀਆਂ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕੱਚ ਦੇ ਮਰਤਬਾਨ ਵਿੱਚ ਭਰ ਦੇਵਾਂਗੇ ਇਹਨਾਂ ਨੂੰ। ਇਸ ਤਰ੍ਹਾਂ ਆਪਾਂ ਸਾਰਾ ਵਿੱਚ ਭਰਤਾ ਮਸਾਲਾ ਮਿਰਚਾਂ ਦੇ। ਹੁਣ ਆਪਾਂ ਇਹ ਢੱਕਣ ਬੰਦ ਕਰ ਦੇਣਾ ਚੰਗੀ ਤਰ੍ਹਾਂ। ਤੇ ਦੇਖੋ ਕਿੰਨਾ ਵਧੀਆ ਅਚਾਰ ਬਣ ਜੂਗਾ। ਇਹਨੂੰ ਆਪਾਂ 8-10 ਦਿਨ ਨਹੀਂ ਛੇੜਨਾ ਬਿਲਕੁਲ ਵੀ। ਤੇ ਇਹ ਪੂਰੀ ਤਰ੍ਹਾਂ ਜਿਹੜਾ ਮਸਾਲਾ ਇਹ ਰਚ ਜੂਗਾ ਇਹਦੇ ਵਿੱਚ। ਤੇ ਇੱਕ ਅੱਧੀ ਵਾਰ ਆਪਾਂ ਇਹਨੂੰ ਹਿਲਾ ਦੇਣਾ। ਤੇ ਤੁਸੀਂ ਵੀ ਇਸ ਤਰ੍ਹਾਂ ਅੰਬ ਦੇ ਅਚਾਰ ਦੇ ਮਸਾਲੇ ਵਿੱਚ ਅਚਾਰ ਲਾਲ ਮਿਰਚਾਂ ਦਾ ਹੀ ਪਾ ਸਕਦੇ ਆ ਤੇ ਬਹੁਤ ਹੀ ਟੇਸਟੀ ਅਚਾਰ ਬਣਦਾ ਇਹ। ਜ਼ਰੂਰ ਤੁਸੀਂ ਟਰਾਈ ਕਰਨਾ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ। Thank you ਜੀ।